ਦੋਸਤੋ, ਆਪਾਂ ਅਮਰ ਸ਼ਹੀਦ ਰਿੰਕੂ ਜੀ ਦੇ ਡੈੱਡ ਬੋਡੀ ਨੂੰ ਲੈ ਕੇ ਸੰਗਰੂਰ ਤੋਂ ਚੱਲੇ ਹੋਏ ਨੇ। ਇਹ ਉੱਭਾਲ ਵਾਲੇ ਪੁਲ ਦੇ ਲਵੇ, ਜਿਹੜਾ ਉੱਭਾਲ ਨੂੰ ਰਸਤਾ ਜਾਂਦਾ, ਉੱਥੇ ਅਸੀਂ ਖੜ੍ਹੇ ਹਾਂ। ਤੇ ਆਹ ਸਾਰੇ ਮਿਲਟਰੀ ਵਾਲੇ ਭਰਾ ਨੇ ਮੇਰੇ, ਔਰ ਬੜੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ ਤੇ ਇੱਕ ਮਾਣ ਵੀ ਹੈਗਾ ਹੈ ਪਿੰਡ ਦੇ ਲੋਕਾਂ ਨੂੰ ਵੀ ਹਾਂ ਯਾਰ, ਸਾਡੇ ਪਿੰਡ ਦਾ ਸ਼ਹੀਦ ਹੋ ਗਿਆ ਇੱਕ ਲੜਕਾ। ਪਹਿਲਾਂ ਵੀ ਇਹਨਾਂ ਦੇ ਪਰਿਵਾਰ ਚੋਂ ਇੱਕ ਬੰਦਾ ਸ਼ਹੀਦ ਹੋਇਆ ਸੀ, ਦਰਸ਼ਨ ਸਿੰਘ ਸ਼ਾਇਦ, ਉਹਨਾਂ ਦਾ ਨਾਮ ਪੱਕਾ ਨਹੀਂ ਕਲੀਅਰ ਹੋ, ਉੱਥੋਂ ਸ਼ਹੀਦ ਜ਼ਰੂਰ ਹੋਇਆ ਨਮੋਲ ਤੋਂ। ਇਹ ਵੀ ਮੁੰਡਾ ਮਿਲਟਰੀ ਦੀ ਸੇਵਾ ਕਰਦਾ ਕਰਦਾ ਦੇਸ਼ ਦੇ ਲੇਖੇ ਆਪਣੀ ਜਿੰਦ ਲਾ ਗਿਆ। ਸੰਗਰੂਰ ਤੋਂ ਆ ਰਹੇ ਨੇ, ਲੋਕ ਇੰਤਜ਼ਾਰ ਕਰ ਰਹੇ ਨੇ ਖੜ੍ਹੇ। ਆਹ ਸਾਰੇ ਦੋਸਤ ਖੜ੍ਹੇ ਨੇ, ਇਹਨਾਂ ਦੇ ਮਿਲਟਰੀ ਵਾਲੇ ਭਰਾ ਖੜ੍ਹੇ ਨੇ, ਆਹ ਗੱਡੀ ਤਿਆਰ ਖੜ੍ਹੀ ਹੈ ਤੇ ਲੋਕ ਇੰਤਜ਼ਾਰ ਕਰ ਰਹੇ ਹੈ ਨਮਨ ਅੱਖਾਂ ਨਾਲ। ਸੰਗਰੂਰ ਤੋਂ ਲੈ ਕੇ ਚੱਲੇ ਹੋਏ ਨੇ ਮਿਲਟਰੀ ਦੀਆਂ ਗੱਡੀਆਂ। ਵੀਰ ਜੀ ਹੋਰਾਂ ਦੀ ਡੈੱਡ ਬੋਡੀ ਨੂੰ ਬਕਸੇ ਦੇ ਵਿੱਚ ਪਾ ਕੇ ਇੱਥੇ ਚੇਂਜ ਕਰਨਗੇ। ਇਸ ਗੱਡੀ ਦੇ ਵਿੱਚ ਇਹਨਾਂ ਨੂੰ ਰੱਖਿਆ ਜਾਊਗਾ। ਫਿਰ ਜਾ ਕੇ ਪਤਾ ਲੱਗਿਆ ਇੱਥੋਂ ਲੋਕਾਂ ਤੋਂ, ਮੋਹਤਬਰ ਬੰਦਿਆਂ ਤੋਂ, ਪਿੰਡ ਦਿਆਂ ਤੋਂ ਵੀ ਇਹ ਉੱਭਾਲ ਹੋ ਕੇ ਤੇ ਲੋਕ ਉੱਭਾਲ ਵੀ ਇਹਨਾਂ ਦਾ ਬਹੁਤ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹੈਗੇ ਪਿੰਡ ਦੇ ਵਿੱਚ ਫੁੱਲਾਂ ਦੀ ਵਰਖਾ ਕਰਨ ਦੇ ਲਈ, ਤੇ ਬਹੁਤ ਮਾਣ ਸਨਮਾਨ ਦੇ ਨਾਲ ਇਹਨਾਂ ਦੀ ਪਵਿੱਤਰ ਦੇਹ ਨੂੰ ਉੱਥੇ ਪਿੰਡ ਲਿਜਾਇਆ ਜਾਊਗਾ। ਤੇ ਪਿੰਡ ਦੇ ਵਿੱਚ ਪਤਾ ਲੱਗਿਆ ਵੀ ਜਿਹੜਾ ਨਮੋਲ ਤੋਂ ਕਿਲੇ ਨੂੰ ਜਾਂਦੇ ਹਾਂ ਰਸਤਾ, ਉੱਥੇ ਦੇ ਇਹਨਾਂ ਦਾ ਦਾਹ ਸੰਸਕਾਰ ਸਟੇਡੀਅਮ ਦੇ ਵਿੱਚ ਕੀਤਾ ਜਾਊਗਾ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਬੱਚੇ ਗਲਤ ਰਸਤਿਆਂ 'ਤੇ ਤੁਰੇ ਹੋਏ ਨੇ, ਜਦੋਂ ਸਟੇਡੀਅਮ 'ਚ ਜਾਇਆ ਕਰਨਗੇ ਤਾਂ ਉਸ ਟਾਈਮ 'ਤੇ ਉਹਨਾਂ ਨੂੰ ਸੇਧ ਮਿਲੇ, ਉਹਨਾਂ ਨੂੰ ਮਾਣ ਮਹਿਸੂਸ ਹੋਵੇ ਵੀ ਯਾਰ, ਸਾਡੇ ਭਰਾ ਨੇ ਸਾਡੇ ਲਈ ਸ਼ਹਾਦਤ ਦਿੱਤੀ ਹੈ, ਅਸੀਂ ਵੀ ਚੰਗੇ ਕੰਮਾਂ ਵੱਲ, ਅਸੀਂ ਵੀ ਚੰਗੀ ਸਿਹਤ ਵੱਲ, ਅਸੀਂ ਵੀ ਖੇਡਾਂ ਵੱਲ ਪ੍ਰੇਰਿਤ ਹੋਈਏ ਔਰ ਆਪਣੇ ਦੇਸ਼ ਦੇ ਨਾਮ, ਆਪਣੇ ਦੇਸ਼ ਕੌਮ ਦੇ ਲਈ ਸ਼ਹੀਦੀਆਂ ਪ੍ਰਾਪਤ ਕਰੀਏ ਤੇ ਜੋ ਬਣਦਾ ਸਨਮਾਨ ਹੈ ਸਾਨੂੰ ਵੀ ਮਿਲੇ। ਦੋਸਤੋ, ਬਹੁਤ ਵੱਡੀ ਸ਼ਹਾਦਤ ਹੈ ਇਹ। ਸਾਰਾ ਪਿੰਡ, ਸਾਰਾ ਇਲਾਕਾ, ਸਾਰਾ ਸੰਗਰੂਰ ਡਿਸਟ੍ਰਿਕਟ, ਪੂਰੇ ਪੋਲੀਟੀਕਲ ਲੀਡਰ ਵੀ, ਸਾਰਿਆਂ ਨੇ ਬਹੁਤ ਨਿਮਨ ਅੱਖਾਂ ਨਾਲ ਇਹਨਾਂ ਨੂੰ ਸ਼ਰਧਾਂਜਲੀ ਦੇਣਗੇ ਔਰ ਅੱਗੇ ਆਪਾਂ ਸਟੇਡੀਅਮ ਚੋਂ ਵੀ ਕਵਰ ਕਰਾਂਗੇ। ਬਾਕੀ ਦੋਸਤੋ, ਬਹੁਤ ਬਹੁਤ ਮਾਣ ਦੀ ਗੱਲ ਹੈਗੀ ਸੰਗਰੂਰ ਡਿਸਟ੍ਰਿਕਟ ਦੇ ਲਈ, ਪਿੰਡ ਖਾਸ ਕਰ ਨਮੋਲ ਦੇ ਲਈ। Thank you ਦੋਸਤੋ।